ਸਹੀ ਗੱਲ ਆ ਨਾ, ਦੋ ਦਿਨਾਂ ਚ ਐਂ ਵੀ ਨਹੀਂ ਫਰਕ ਪੈਂਦਾ ਜੀ ਵੀ ਜੇ ਕੁੜੀ ਇੱਥੇ ਰਹਿ ਜੇ, ਚੱਕ ਲੂਗੀ ਜਗ੍ਹਾ ਜੀ? ਜੇ ਤੁਸੀਂ ਸੋਚੋ ਇਨਸਾਨੀ ਤੌਰ ਤੇ।
ਚੱਲ ਮੈਂ ਉਹ ਵੀ ਸੋਚ
ਇੰਨਾ ਦਾ ਸੋਚ ਲਓ ਤੁਸੀਂ ਹੁਣ।
ਸਰ, ਜਾਂ ਤਾਂ ਦੇਖੋ ਕੱਲਾ ਬੰਦਾ ਸੱਚਾ ਹੋ ਗਿਆ ਵੀ ਸਾਰਾ ਪਿੰਡ ਝੂਠਾ ਹੋ ਗਿਆ।
ਜਦ ਮੇਰੇ ਘਰ ਕੁੜੀ ਬੈਠੀ ਹੈ, ਮੈਂ ਤਾਂ ਆਪ ਬੈਠੀ ਹਾਂ।
ਕੋਈ ਨਹੀਂ, ਉਹ ਵੀ ਆਪਣੀ ਭੈਣ ਹੈ, ਉਸ ਤੋਂ ਬਾਅਦ ਉਹ ਵੀ ਕਰਾਂਗੇ। ਉਹ ਵੀ ਕਰਾਂਗੇ। ਪਹਿਲਾਂ ਆਹ ਕਰੋ ਜਿਹੜਾ ਆਪਣੇ ਸਾਹਮਣੇ।
ਹਾਂ, ਇਹ ਕਰਾਂਗੇ ਫਿਰ ਇਹਨੂੰ ਟਿਕਟ।
ਹੁਣ ਤੁਸੀਂ ਉਦੋਂ ਬਾਅਦ ਇਹਦਾ ਧਿਆਨ ਰੱਖਣਾ ਆਪਣੀ ਭੈਣ ਦਾ, ਜਿਵੇਂ ਹੁਣ ਇਕੱਠੇ ਹੋ ਰਹੇ ਹੋ। ਕਦੇ ਅਸੀਂ ਜਾਈਏ ਕੱਲ ਨੂੰ ਉਠਾ ਲੇ, ਉਹਦੀ ਕੀ ਹਿੰਮਤ ਹੈ, ਕੱਲੇ ਦੋ ਜਣੇ ਨੇ ਉਹ।
ਅਸੀਂ ਤਾਂ ਪੁੱਤ ਖੇਤ ਮਤੇ ਕੱਢਾਂ ਤੇ ਬਣਾ ਰਹੇ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਜੋ ਆ ਭੈਣ ਗਗਨ ਕੌਰ ਖੜੀ ਹੈਗੀ ਦੇਲੇ ਸੀਹੇ ਮੂਨਕ ਦੇ ਕੋਲੇ, ਬਾਈ ਸੁਰਿੰਦਰ ਸਿੰਘ ਬਿੱਲਾ ਸਰਪੰਚ ਚੂਲੜ ਤੇ ਨਾਲ ਹੋਰ ਸਿੱਧੂਪੁਰ ਜਥੇਬੰਦੀਆਂ ਤੇ ਦੇਲਾ ਸੀਹਾਂ ਦੇ ਸਰਪੰਚ ਸਾਹਿਬ ਸਾਬਕਾ ਤੇ ਮੌਜੂਦਾ ਨੰਬਰਦਾਰ ਕਾਕਾ ਦੇਲਾ ਸਮੇਤ ਵੱਡੀ ਗਿਣਤੀ 'ਚ ਇਲਾਕੇ ਦੇ ਮੋਹਤਬਰ ਬੰਦਿਆਂ ਨੇ ਆ ਧੀ ਦਾ ਘਰ ਵਸਾਇਆ ਹੈਗਾ, ਜੋ ਕਿ ਪੂਰੀ ਗੱਲਬਾਤ ਸੁਣੋ ਐਂਡ ਤੱਕ।
ਹੁਣ ਆਪਾਂ ਕੰਧ ਵੀ ਰੋਕ ਚ ਤੁਹਾਡੇ ਕਿਸੇ ਤੋਂ ਪੈ ਵੀ ਕਿੱਥੇ?
ਦੇਖੋ ਪੋਜੈਸ਼ਨ ਉਹਨਾਂ ਕੋਲ ਹੈ, ਅਗਲੇ ਇਸ ਚਾਹੇ ਲਾਲ ਲਕੀਰ ਤੇ ਚਾਹੇ ਕਿਵੇਂ ਹੈ, ਠੀਕ ਹੈ। ਇਹ ਹੈ ਵੀ ਜਿਹੜਾ ਬੰਦਾ ਕਹਿੰਦਾ ਵੀ ਗਲਤੀ ਦਾ ਹੱਕ ਹੈ, ਉਹ ਇਹਨਾਂ ਦੇ ਪਰਿਵਾਰ ਨੂੰ ਇਹ ਵੀ ਮਿਲਣਾ ਚਾਹੀਦਾ।
ਹਾਂ, ਮੈਂ ਉਹੀ ਤਾਂ ਗੱਲ ਕਰਦਾ ਜੀ ਵੀ ਗੋਲ ਬਰਾਬਰ ਤਾਂ ਰੱਖੋ।
ਜਿਹੜਾ ਕਰਵਾ ਲਾਂਗੇ, ਨਹੀਂ ਹੁੰਦਾ ਹੋਊਗਾ ਫਿਰ ਤੁਹਾਡੇ ਕੋਲ ਇਹ ਇਖਤਿਆਰ ਤੁਹਾਡੇ ਕੋਲ ਫਿਰ ਵੀ ਹੈ। ਪਰ ਇਸ ਟਾਈਮ ਦੇ ਵਿੱਚ ਜੇ ਆਪਾਂ ਹੁਣ ਉਹ ਵੀ ਬੈਠਾ, ਉਹ ਕਹਿੰਦਾ ਵੀ ਮੈਂ ਵੀ ਕੋਈ ਕਰਕੇ ਮਰਾਂਗਾ, ਤੁਸੀਂ ਕਹਿ ਰਹੇ ਹੋ ਜੀ ਅਸੀਂ ਕਿੱਥੇ ਜਾਈਏ। ਦੋ ਦਿਨ ਪਿੱਛੇ ਇੱਕ ਮਿੰਟ।
ਆਹ ਕੁੜੀ ਜਾਵੇ ਸਾਰਿਆਂ ਦੇ। ਸੋਚ ਲਓ ਤੁਸੀਂ ਹੁਣ ਇੰਨੇ ਇੰਨੀ ਸੰਗਤ ਖੜੀ ਹੈ।
ਮੇਰੇ ਮੇਰੀ ਗੱਲ ਸੁਣੋ।
ਦੋਸਤੋ, ਇਸ ਲੜਕੀ ਦੇ ਗਗਨ ਦੇ ਦੋ ਬੇਟੀਆਂ ਨੇ, ਇੱਕ 16 ਸਾਲ ਦੀ ਹੈ, ਇੱਕ ਵਿਆਹਤੀ। ਇਹਦੇ ਪਤੀ ਦੀ ਡੈਥ ਹੋ ਗਈ ਸੀ ਦੇਲੇ ਸੀਹੇ, ਪਰ ਚੂਲੜ ਤੋਂ ਬਿੱਲਾ ਸਰਪੰਚ ਤੇ ਪੂਰੀ ਪੰਚਾਇਤ ਤੇ ਨਾਲ ਸਾਡੇ ਪੱਤਰਕਾਰ ਝਲੂਰ ਸਾਹਿਬ ਤੇ ਹੋਰ ਬਹੁਤ, ਯਾਨੀ ਕਿ ਦੋ ਪਿੰਡਾਂ ਦੀਆਂ ਪੰਚਾਇਤਾਂ ਨੇ ਅੱਗੇ ਹੋ ਕੇ ਅੱਜ ਜੋ ਸਹੁਰਾ ਸੀ ਉਹਨੇ ਦੁਬਾਰਾ ਵਿਆਹ ਕਰਵਾ ਲਿਆ, ਪਰ ਜ਼ਮੀਨ ਨਾ ਦੇਈਏ, ਦੋ ਬੇਟੀਆਂ ਨੇ, ਹੁਣ ਕਿੱਥੇ ਜਾਵੇ ਇਹ? ਪਰ ਬਿੱਲੇ ਸਰਪੰਚ ਤੇ ਆਲੇ ਦੁਆਲੇ ਦੀਆਂ ਪਿੰਡਾਂ ਨੇ ਇਕੱਠੇ ਹੋ ਕੇ ਆਹ ਦੇਖ ਸਕਦੇ ਹੋ ਵੀ ਜਿਹੜਾ ਧੀ ਦਾ ਘਰ ਹੈ ਜਿਹੜਾ ਉਹ ਵਸਾਉਣ ਦੇ ਵਿੱਚ ਸਫਲ ਹੋਏ ਨੇ।